ਜਦੋਂ ਮੁੱਖ ਮੰਤਰੀ ਸੀ, ਉਸ ਤੋਂ ਪਹਿਲਾਂ punjab ਸੰਯੁਕਤ punjab ਸੀਗਾ। Punjab ਨੂੰ ਟੋਟਿਆਂ ਦੇ ਵਿੱਚ ਨਹੀਂ ਹੁੰਦਾ ਦੇਖ ਸਕਦੇ ਸੀਗੇ, ਐਸਾ ਉਹਨਾਂ ਦਾ ਸੁਭਾਅ ਸੀ। ਬੜੇ ਸਖਤ ਮੰਨੇ ਜਾਂਦੇ ਸੀ ਫੈਸਲਿਆਂ ਨੂੰ ਲੈ ਕੇ।
ਸਖਤ ਮਹਾਰਾਜ, ਉਹਨਾਂ ਨੇ ਤਾਂ ਸਰਕਾਰ ਨੂੰ ਟੈਕਸ ਲਾਤਾ
ਅੱਛਾ।
ਵੀ ਜਿਹੜੇ ਕਿਸਾਨ ਦੀ ਜ਼ਮੀਨ ਚੋਂ ਨਹਿਰ ਲੰਘਦੀ ਆ, ਨਹਿਰਾਂ ਕੱਟੀਆਂ ਸੀ ਵੀ ਇਹ ਜ਼ਮੀਨ ਨਹਿਰ ਜਿਹੜੀ ਆ ਇਹ ਜ਼ਮੀਨ ਦੀ ਸੇਮ ਨੂੰ ਖਰਾਬ ਕਰਦੀ ਆ, ਫਸਲ ਨੂੰ ਖਰਾਬ ਕਰਦੀ ਆ।
ਹਾਂ ਹਾਂ ਹੂੰ ਹੂੰ
ਜਿੱਥੋਂ ਜਿੱਥੋਂ ਨਹਿਰ ਲੰਘਦੀ ਆ, ਨਹਿਰੀ ਮਹਿਕਮਾ ਕਿਸਾਨ ਨੂੰ ਪੈਸੇ ਦੇ।
Punjab ਦੀ ਰਾਜਧਾਨੀ ਚੰਡੀਗੜ੍ਹ, ਤੇ ਫਿਰ ਬਾਅਦ ਚ ਹਰਿਆਣਾ ਮੰਗ ਕਰਨ ਲੱਗ ਗਿਆ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਉਹ ਵੀ ਵੱਖਰਾ ਹੋ ਗਿਆ, ਜਦ ਕਿ ਕੈਰੋਂ ਸਾਹਿਬ ਇਸ ਹੱਕ ਦੇ ਵਿੱਚ ਕਦੇ ਵੀ ਨਹੀਂ ਸੀਗੇ।
ਉਹ ਸਾਂਝਾ punjab ਤੋੜਨ ਨੂੰ ਤਿਆਰ ਹੀ ਨਹੀਂ ਸੀ।
ਤੇ ਅੱਜ ਵੀ ਉਸ ਸ਼ਖਸੀਅਤ ਨੂੰ ਇਸੇ ਕਰਕੇ ਯਾਦ ਕੀਤਾ ਜਾਂਦਾ ਹੈ ਕਿ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ punjab ਦੇ ਉਹ ਲੈ ਕੇ ਆਏ।
ਲੁਧਿਆਣਾ ਜਿਹੜਾ ਮਾਨਚੈਸਟਰ ਬਣਿਆ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਬਣਿਆ।
ਚੰਡੀਗੜ੍ਹ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਸ਼ੁਰੂਆਤ ਹੋਈ ਹੈ ਚੰਡੀਗੜ੍ਹ ਦੀ, ਤਾਂ ਉਹ ਸ਼ੁਰੂਆਤ ਉਹਨਾਂ ਦੇ ਹੀ ਕਾਰਜਕਾਲ ਦੌਰਾਨ ਹੋਈ ਸੀ। ਉਸ ਸਮੇਂ ਜਵਾਹਰ ਲਾਲ ਨਹਿਰੂ ਦੇਸ਼ ਦੇ ਪ੍ਰਧਾਨ ਮੰਤਰੀ ਸੀ।
ਬਾਰਡਰ ਇਲਾਕੇ ਤੱਕ ਉਹਨਾਂ ਨੇ ਇਹੋ ਜਿਹੀਆਂ ਡਿਵੈਲਪਮੈਂਟਾਂ ਕੀਤੀਆਂ ਆ, college, engineering college, I T I.
ਹੂੰ
Bhakra dam project ਦੇ ਉੱਤੇ ਸੈਂਟਰ ਨੇ ਹੱਥ ਖੜੇ ਕਰਤੇ ਵੀ ਸਾਡੇ ਤੋਂ ਪੈਸੇ ਨਹੀਂ ਹੈਗੇ।
ਅੱਛਾ।
ਮੈਂ ਵੀ ਦੱਸ ਦਿੰਦਾ ਵਾਂ ਵੀ ਆਪਦੀ ਜਾਇਦਾਦ, ਆਪਣੀ ਜ਼ਮੀਨ, ਆਪਣੀ ਵਿਦੇਸ਼ੀ ਜ਼ਮੀਨ ਵੀ ਗਹਿਣੇ ਪਾ ਕੇ ਪੈਸਾ ਇਕੱਠਾ ਕਰਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਭਾਖੜਾ ਡੈਮ ਤੇ ਲਾਇਆ। ਕੰਨਿਆ ਸਕੂਲ ਕੈਰੋਂ ਪਿੰਡ ਦੇ ਵਿੱਚ ਬਣਾਇਆ, ਆਪਣੀ ਨਿਗਰਾਨੀ 'ਚ ਬਣਾਇਆ, ਤੇ ਸਕੂਲ ਦੇ ਸਾਹਮਣੇ ਸੀਐਮ ਦਾ ਘਰ ਸੀ ਤੇ ਕੈਰੋਂ ਪਿੰਡ ਦੀਆਂ ਸਾਰੀਆਂ ਕੁੜੀਆਂ ਤਕਰੀਬਨ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ।
ਬਾਬਾ ਜੀ, ਮਾਸਟਰ ਤਾਰਾ ਸਿੰਘ ਉਹਨਾਂ ਨਾਲ ਵੀ ਅੰਕੜਾ ਸੀ ਇਹਨਾਂ ਦੇ ਨਾਲ ਛੱਤੀ ਦਾ,
ਜਿਨ੍ਹਾਂ ਦਾ ਪਿਓ ਆਪਣੇ ਉੱਨੀ ਸੌ ਇੱਕ ਦੇ ਵਿੱਚ ਪੈਦਾ ਹੋਏ ਬੱਚੇ ਨੂੰ ਚੰਗੀ ਐਜੂਕੇਸ਼ਨ ਦੇ ਰਿਹਾ, ਅਮਰੀਕਾ ਪੜ੍ਹਾ ਰਿਹਾ, ਉਹ ਇੱਕ ਚੰਗੇ ਜ਼ਮੀਨ ਜਾਇਦਾਦ ਇੱਕ ਸਰਦਾਰ ਘਰਾਣੇ ਨਾਲ ਉਹ ਜੱਦੀ ਪੁਸ਼ਤੀ ਰਈਸ ਅਮੀਰ ਆਦਮੀ ਸੀਗੇ।
ਹੂੰ ਆ ਤਾਈਓ ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਨੇ ਆਪਣੀ ਤੱਕ ਜ਼ਮੀਨ ਨੂੰ ਗਹਿਣੇ ਧਰਤਾ ਸੀਗਾ।
ਇਹ ਤੇ ਕੋਈ ਬੋਲਦਾ ਨਹੀਂ। ਉਹਨਾਂ ਦੀ ਮੌਤ ਵੇਖ ਲਓ, ਜਦੋਂ ਕੁਛ ਵੀ ਹੱਥ ਨਹੀਂ ਆਇਆ, ਅਖੀਰੀ ਗੋਲੀ ਨਸੀਬ ਹੋਈ।
ਹੂੰ ਹੂੰ
ਪ੍ਰਤਾਪ ਸਿੰਘ ਕੈਰੋਂ ਦਾ ਮਰਡਰ, ਉਹਦੇ ਕਈ ਕਿੱਸੇ ਬਣਾ ਦਿੱਤੇ ਗਏ। ਇਹ ਵਾਕਿਆ ਉਹਨਾਂ ਦਾ ਪੋਸਟਮਾਰਟਮ ਵੀ ਨਹੀਂ ਹੋਇਆ, ਪਤਾ ਤੁਹਾਨੂੰ ਇਹ ਗੱਲ ਦਾ?
ਨਹੀਂ, ਇਹ ਨਹੀਂ, ਮੈਨੂੰ ਨਹੀਂ ਪਤਾ।
ਕੋਈ ਖੁਲਾਸਾ ਨਾ ਹੋਵੇ, ਬਸ ਦੁਸ਼ਮਣਾਂ ਨੂੰ ਜਿੰਨਾ ਕੁ ਰੜਕਦਾ ਸੀਗਾ ਉਹ, ਜਿੰਨੀ ਕੁ punjab ਦੀ ਤਰੱਕੀ ਰੜਕਦੀ ਸੀਗੀ, punjab ਪ੍ਰਤਾਪ ਸਿੰਘ ਕੈਰੋਂ ਦੀ ਮੌਤ ਨਾਲ ਉਹਨਾਂ ਸਾਰਾ ਕੁਝ ਹੀ ਡੱਕਤਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਚੱਲ ਰਿਹਾ ਦੇਸੀ ਟਾਕ ਤੇ ਮੈਂ ਹਾਂ ਤੁਹਾਡੇ ਨਾਲ ਅਰੁਣ ਆਹੂਜਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ punjab ਦੇ ਉਸ ਮੁੱਖ ਮੰਤਰੀ ਦੀ ਜਿਹੜੇ ਸੁਭਾਅ ਦੇ ਬੜੇ ਸਖਤ ਮੰਨੇ ਜਾਂਦੇ ਸੀਗੇ। ਜਦੋਂ ਮੁੱਖ ਮੰਤਰੀ ਸੀ ਉਸ ਤੋਂ ਪਹਿਲਾਂ punjab ਸੰਯੁਕਤ punjab ਸੀਗਾ। ਜੇ ਹਰਿਆਣੇ ਦੀ ਗੱਲ ਕਰੇ ਤਾਂ ਫਰੀਦਾਬਾਦ ਤੱਕ punjab ਦਾ ਬਾਰਡਰ ਸੀਗਾ। punjab ਨੂੰ ਟੋਟਿਆਂ ਦੇ ਵਿੱਚ ਨਹੀਂ ਹੁੰਦਾ ਦੇਖ ਸਕਦੇ ਸੀਗੇ, ਐਸਾ ਉਹਨਾਂ ਦਾ ਸੁਭਾਅ ਸੀ। ਬੜੇ ਸਖਤ ਮੰਨੇ ਜਾਂਦੇ ਸੀ ਫੈਸਲਿਆਂ ਨੂੰ ਲੈ ਕੇ। ਦੋ ਟਰਮਾਂ ਦੇ ਵਿੱਚ ਉਹ punjab ਦੇ ਮੁੱਖ ਮੰਤਰੀ ਬਣੇ ਰਹੇ। ਇੱਕ ਟਰਮ ਪੰਜ ਸਾਲ ਤੇ ਦੂਜੀ ਟਰਮ ਤਕਰੀਬਨ ਸਾਢੇ ਕੁ ਤਿੰਨ ਸਾਲ, ਮਤਲਬ ਟੋਟਲ ਸਾਢੇ ਅੱਠ ਸਾਲ punjab ਦੇ ਮੁੱਖ ਮੰਤਰੀ ਬਣੇ ਰਹੇ। ਤੇ ਇੱਕ ਦਿਨ ਐਸਾ ਆਇਆ, ਜਿਵੇਂ ਇਤਿਹਾਸ ਦੱਸਦਾ ਕਿ ਹਰਿਆਣਾ ਬੇਸਡ ਕੁਝ ਲੋਕਾਂ ਨੇ ਉਹਨਾਂ ਤੇ ਤੇ ਉਹਨਾਂ ਦੇ ਚਾਰ ਸਾਥੀਆਂ ਤੇ ਅੰਨ੍ਹੇਵਾਹ ਗੋਲੀਆਂ ਮਾਰ ਕੇ ਉਹਨਾਂ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ। ਤੇ ਅੱਜ ਵੀ ਉਸ ਸ਼ਖਸੀਅਤ ਨੂੰ ਇਸੇ ਕਰਕੇ ਯਾਦ ਕੀਤਾ ਜਾਂਦਾ ਹੈ ਕਿ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ punjab ਦੇ ਉਹ ਲੈ ਕੇ ਆਏ। ਉਦਾਹਰਨ ਦੇ ਤੌਰ ਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਇਸ ਤੋਂ ਇਲਾਵਾ punjab ਯੂਨੀਵਰਸਿਟੀ, ਇਸ ਤੋਂ ਇਲਾਵਾ ਫਰੀਦਾਬਾਦ ਦੇ ਵਿੱਚ ਜਿਹੜੇ ਇੰਡਸਟਰੀ ਸੈਕਟਰ ਹੈਗਾ ਉਹ ਸਾਰਾ ਉਹਨਾਂ ਦੀ ਬਦੌਲਤ ਸੀ, ਉਹਨਾਂ ਦੀ ਦੇਣ ਸੀ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਚੰਡੀਗੜ੍ਹ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਸ਼ੁਰੂਆਤ ਹੋਈ ਹੈ ਚੰਡੀਗੜ੍ਹ ਦੀ, ਤਾਂ ਉਹ ਸ਼ੁਰੂਆਤ ਉਹਨਾਂ ਦੇ ਹੀ ਕਾਰਜਕਾਲ ਦੌਰਾਨ ਹੋਈ ਸੀ। ਉਸ ਸਮੇਂ ਜਵਾਹਰ ਲਾਲ ਨਹਿਰੂ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ। ਜਵਾਹਰ ਲਾਲ ਨਹਿਰੂ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਹੀ ਤੁਰੰਤ ਇਹਨਾਂ ਨੇ ਵੀ ਅਸਤੀਫਾ ਦੇ ਦਿੱਤਾ ਸੀ। ਉਹਨਾਂ ਦੀ ਮੌਤ ਹੋਈ ਤੇ ਉਸ ਤੋਂ ਬਾਅਦ ਇੱਕ ਘਟਨਾਕ੍ਰਮ ਪ੍ਰਤਾਪ ਸਿੰਘ ਕੈਰੋਂ ਦੇ ਨਾਲ ਵੀ ਵਾਪਰਿਆ। ਸੁਭਾਅ ਦੇ ਬੜੇ ਸਖਤ ਮੰਨੇ ਜਾਂਦੇ ਨੇ, ਉਹਨਾਂ ਤੇ ਚਰਚਾ ਕਰਾਂਗੇ। ਤੇ ਚਰਚਾ ਕਰਨ ਲਈ ਮੇਰੇ ਨਾਲ ਮੇਰੇ ਸਾਥੀ ਬਾਬਾ ਜੱਸਾ ਸਿੰਘ ਜੀ ਪ੍ਰੋਗਰਾਮ ਦੇ ਵਿੱਚ ਮੌਜੂਦ ਨੇ। ਬਾਬਾ ਜੀ, ਸਵਾਗਤ ਹੈ ਪ੍ਰੋਗਰਾਮ 'ਚ।
ਦੇਸ਼ ਵਿਦੇਸ਼ ਵਿੱਚ ਸੁਣਦੇ ਸਮੂਹ ਸਰੋਤਿਆਂ ਨੂੰ ਮੇਰੇ ਵੱਲੋਂ, ਡਾਇਰੈਕਟਰ ਅਰੁਣ ਆਹੂਜਾ, ਸਾਡੀ ਟੀਮ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਰਵੇਸ਼ ਸਿਆਸਤਦਾਨਾਂ ਦਾ ਜਦੋਂ ਨਾਂ ਆਊਗਾ, ਉਦੋਂ ਸੁਭਾਵਿਕ ਤੌਰ ਤੇ ਪ੍ਰਤਾਪ ਸਿੰਘ ਕੈਰੋਂ ਦਾ ਨਾਂ ਆਊਗਾ।
ਹੂੰ
ਤੇ ਮੈਂ ਇਸ ਗੱਲ ਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ, ਕਿਉਂਕਿ ਇੱਕ ਹੁੰਦਾ ਕਿਸੇ ਨੂੰ ਪੜ੍ਹਨਾ, ਕਿਸੇ ਨੂੰ ਸੁਣਨਾ।
ਹੂੰ ਹੂੰ
ਮੇਰੇ ਨਾਨਕੇ ਕੈਰੋਂ ਨੇ ਜੀ।
ਅੱਛਾ।
ਕੈਰੋਂ ਪਿੰਡ ਤੋਂ ਹੀ ਪਤਾ ਲੱਗਦਾ ਵਾ ਵੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਆਪਣੇ ਪਿੰਡ ਦੀ ਡਿਵੈਲਪਮੈਂਟ ਕਿਸ ਤਰ੍ਹਾਂ ਕੀਤੀ,
ਹੂੰ ਹੂੰ ਹੂੰ
ਉਹਨਾਂ ਦਾ ਦੂਰਅੰਦੇਸ਼ੀ ਤੇ ਮੌਕੇ ਤੇ ਦਿਮਾਗ ਦਾ ਫੁਰਨਾ ਕਿੱਡਾ ਤੇਜ਼ ਸੀਗਾ।
ਜੀ।
ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਪਹਿਲਾਂ ਗੱਲ ਦੱਸਦਾ ਵਾਂ।
ਜੀ।
punjab 'ਚ ਜਿੰਨੀਆਂ I T ਆਈਆਂ ਬਣੀਆਂ, ਇਹਨਾਂ ਦੀ ਸ਼ੁਰੂਆਤ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਕੀਤੀ।
ਜੀ, ਅੱਛਾ।
ਮੇਰਾ ਪਿੰਡ ਹੈ ਸਰਹਾਲੀ ਦੇ ਨਾਲ ਠੱਠਾ ਜੱਦੀ ਪਿੰਡ ਸਰਹਾਲੀ ਆ।
ਜੀ, ਜੀ।
ਸਰਹਾਲੀ ਤੋਂ ਪੱਟੀ ਦਾ ਵਕਫਾ ਵਾ ਚਾਰ ਕਿਲੋਮੀਟਰ ਦਾ।
ਓਕੇ।
I T I ਪੱਟੀ ਵੀ ਆ ਤੇ I T I Sarhali ਵੀ ਆ।
ਓਕੇ।
ਇੰਨੇ ਦਾਇਰੇ 'ਚ I T I ਬਣ ਨਹੀਂ ਸਕਦੀ।
ਅੱਛਾ।
ਉਦੋਂ ਇਹ ਚੀਜ਼ਾਂ ਹੱਕ ਹਕੂਕ ਸੈਂਟਰ ਨੂੰ ਹੁੰਦੇ ਸੀਗੇ।
ਹੂੰ।
ਪੰਡਿਤ ਜਵਾਹਰ ਲਾਲ ਨਹਿਰੂ ਇੱਥੇ ਆਏ ਸੀ ਦੌਰੇ ਤੇ, ਜੋ ਇਹ ਸਾਰਾ ਕੁਝ ਸਾਈਨ ਕਰ ਰਹੇ ਸੀ, ਜੋ ਮਨਜ਼ੂਰੀਆਂ ਦੇ ਰਹੇ ਸੀ।
ਹੂੰ ਓਕੇ।
ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਜਦੋਂ ਉਹਨਾਂ ਨੂੰ ਸਰਹਾਲੀ ਲਿਆਂਦਾ, ਸਰਹਾਲੀ I T I ਦਾ ਸਾਰਾ ਕਰਕੇ ਕੰਪਲੀਟ ਵੀ ਇੱਥੇ I T I ਦੀ ਲੋੜ ਆ, ਵੀ ਇਸ ਇਲਾਕੇ ਨੂੰ ਇੱਕ ਦੇ ਦਿੱਤੀ ਜਾਵੇ।
ਹੂੰ ਹੂੰ ਹੂੰ
ਉਹ ਉਹਨਾਂ ਨੂੰ ਚਾਰ ਕਿਲੋਮੀਟਰ ਪੱਟੀ ਤੋਂ ਰਾਏ ਕੇ ਬੁਰਜ, ਨੱਥੂ ਕੇ ਬੁਰਜ ਥਾਣੀ ਨਹੀਂ ਲੈ ਕੇ ਗਏ, ਉਹ ਉਹਨਾਂ ਨੂੰ ਲੈ ਗਏ ਹਰੀਕੇ, ਹਰੀਕੇ ਤੋਂ ਚੂਸਲੇ ਵਾਲ ਮੋੜ, ਚੂਸਲੇ ਵਾਲ ਮੋੜ ਤੋਂ ਪੱਟੀ ਲੈ ਆਏ, ਇੱਕ ਰਿੰਗ ਪਾ ਕੇ ਵੱਡੀ 'ਚ ਲੈ ਆਏ।
ਹੂੰ ਹੂੰ ਅੱਛਾ। ਅੱਛਾ।
ਕਹਿੰਦੇ ਜੀ ਆਹ ਇਲਾਕਾ ਥੋੜਾ ਜਿਹਾ ਬੜੀ ਦੂਰ ਆ, ਇੱਕ I T ਇੱਥੇ ਬਣਾ ਦਿਓ।
ਓਕੇ। okay. ਅੱਛਾ।
ਬਾਰਡਰ ਇਲਾਕੇ ਤੱਕ ਉਹਨਾਂ ਨੇ ਇਹੋ ਜਿਹੀਆਂ ਡਿਵੈਲਪਮੈਂਟਾਂ ਕੀਤੀਆਂ ਆ, college, engineering college, I T I. ਮੈਂ ਗੱਲ ਦੱਸਦਾ ਜੀ, ਐਜੂਕੇਸ਼ਨ, ਐਗਰੀਕਲਚਰ, ਇਸ ਕੰਮ ਦੇ ਵਿੱਚ ਉਹਨਾਂ ਨੇ ਜਿਹੜੀ ਹਰੀ ਕ੍ਰਾਂਤੀ ਆ, ਜਿਹੜਾ punjab ਦੇ ਵਿੱਚ punjab ਦਾ ਅਨਾਜ ਭੰਡਾਰ ਹਿੰਦੁਸਤਾਨ ਦਾ ਪੂਰਾ ਕੀਤਾ, ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਦਾ ਬੜਾ ਵੱਡਾ ਹੱਥ ਆ।
ਹੂੰ ਹੂੰ ਓਕੇ।
ਜਿਹੜੀ ਸਾਡੇ ਕੋਲ ਟਰੈਕਟਰ ਇੰਡਸਟਰੀ ਆ, ਕੰਬਾਈਨ ਆ ਜਾਂ ਕੁਛ ਵੀ ਆ, ਇੱਕ ਲੋਹ ਪੁਰਸ਼ ਕਹਿ ਲਓ ਵੀ ਐਚ ਐਮ ਟੀ ਟਰੈਕਟਰ ਹੋ ਗਿਆ,
ਹੂੰ ਹਾਂਜੀ।
ਭਾਖੜਾ ਡੈਮ ਹੋ ਗਿਆ। ਭਾਖੜਾ ਡੈਮ ਪ੍ਰੋਜੈਕਟ ਦੇ ਉੱਤੇ ਸੈਂਟਰ ਨੇ ਹੱਥ ਖੜੇ ਕਰਤੇ ਵੀ ਸਾਡੇ ਤੋਂ ਪੈਸੇ ਨਹੀਂ ਹੈਗੇ।
ਹੂੰ ਅੱਛਾ।
ਮੈਂ ਵੀ ਦੱਸ ਦਿੰਦਾ ਵਾਂ ਵੀ ਆਪਦੀ ਜਾਇਦਾਦ, ਆਪਣੀ ਜ਼ਮੀਨ, ਆਪਣੀ ਵਿਦੇਸ਼ੀ ਜ਼ਮੀਨ ਵੀ ਗਹਿਣੇ ਪਾ ਕੇ ਪੈਸਾ ਇਕੱਠਾ ਕਰਕੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਭਾਖੜਾ ਡੈਮ ਤੇ ਲਾਇਆ।
ਆਪਣੀ ਪ੍ਰਾਈਵੇਟ ਜ਼ਮੀਨ ਸਾਰੀ
ਜੀ, ਉਹਨੂੰ ਵੀ ਕੁਝ ਵੇਚੀ, ਕੁਝ ਗਹਿਣੇ ਰੱਖੀ, ਗਿਰਵੀ ਰੱਖੀ, ਪੈਸਾ ਇਕੱਠਾ ਕਰਕੇ ਡੈਮ ਬਣਾਇਆ।
ਅੱਛਾ। ਓਕੇ।
ਕਿ ਇਹ ਅਸਲ ਦੇ ਵਿੱਚ ਜਿਹੜਾ punjab ਦੇ ਪਾਣੀਆਂ ਦਾ ਮਸਲਾ ਨਾ, ਕੁਝ ਕੁ ਮਸਲਾ ਤੇ ਉਹ ਛੇੜਿਆ ਹੀ ਨਹੀਂ ਜਾਂਦਾ।
ਹੂੰ
punjab ਦਾ ਜਿਹੜਾ ਪਾਣੀ ਸੀਗਾ, ਜਿਹੜੇ ਦਰਿਆ ਸੀ, ਇਹ ਵਗ ਕੇ ਪਾਣੀ ਚੋਂ ਨਿਕਲ ਜਾਂਦੇ ਸੀਗੇ।
ਜੀ।
ਇਸ ਪਾਣੀ ਨੂੰ ਨਹਿਰੀਕਰਨ ਬਣਾ ਕੇ ਤੇ punjab ਦੇ ਕੱਲੇ ਕੱਲੇ ਪਿੰਡ ਸੂਇਆਂ ਦੇ ਰਾਹੀਂ ਇਹ ਪਾਣੀ ਪਹੁੰਚਾਉਣਾ ਕੀਤਾ ਗਿਆ।
ਹੂੰ ਅੱਛਾ।
ਸਭ ਤੋਂ ਵੱਡਾ ਕੰਮ ਪ੍ਰਤਾਪ ਸਿੰਘ ਕੈਰੋਂ ਦਾ ਮਰੱਬੇਬੰਦੀ ਦਾ।
ਹਾਂ, ਉਹ ਜਦੋਂ ਪਾਕਿਸਤਾਨ ਤੋਂ ਪਲਾਨ ਕਰਕੇ ਇੱਥੇ ਆਏ ਸੀ, ਉਸ ਸਮੇਂ ਬੜੀ ਦਿੱਕਤ ਸੀਗੀ ਜੀ, ਉਹ ਸਾਰੀ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਮੰਨੀ ਜਾਂਦੀ ਹੈ।
ਜੀ, ਜੀ। ਹਰੇਕ ਜਿਹੜਾ ਪਰਿਵਾਰ punjab ਦੇ ਵਿੱਚ ਆਣ ਕੇ ਵਸਿਆ, ਉਦੋਂ ਸਾਂਝਾ punjab ਸੀਗਾ। ਯੂਪੀ ਤੱਕ ਜਿਹੜੀਆਂ ਲੋਕਾਂ ਨੂੰ ਜਾਇਦਾਦਾਂ ਮਿਲ ਗਈਆਂ, ਜ਼ਮੀਨਾਂ ਮਿਲ ਗਈਆਂ, ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਸੀ, ਜਿਹੜੇ ਉਧਰੋਂ ਉੱਜੜ ਕੇ ਆਏ।
ਹਾਂ, ਉਹਨਾਂ ਦੀ ਬਦੌਲਤ। ਅੱਛਾ।
ਉਹਨਾਂ ਨੇ ਮੁੜ ਕੇ ਆਪਣੀ ਜਿਹੜੀ ਖੇਤੀ ਸੀਗੀ, ਟਰੈਕਟਰ ਆਏ, ਕੰਬਾਈਨਾਂ ਆਈਆਂ ਤੇ ਪਟਵਾਰੀਆਂ ਦੀ ਭਰਤੀ ਵੱਡੇ ਪੱਧਰ ਤੇ ਕੀਤੀ। ਤੇ ਪਟਵਾਰੀਆਂ ਨੂੰ ਇਹ ਹੁੰਦਾ ਸੀ ਵੀ ਪਤਾ ਨਹੀਂ ਕਿਹੜੇ ਪਟਵਾਰਖਾਨੇ 'ਚ ਪ੍ਰਤਾਪ ਸਿੰਘ ਕੈਰੋਂ ਨੇ ਛਾਪਾ ਮਾਰ ਦੇਣਾ ਆਣ ਕੇ। ਉਹ ਤਿਆਰ ਬਰ ਤਿਆਰ ਰਾਤ ਨੂੰ ਵੀ ਅਲਰਟ ਬੈਠੇ ਹੁੰਦੇ ਸੀ। ਇਹ ਸਖਤ ਮਹਾਰਾਜ, ਉਹਨਾਂ ਨੇ ਸਰਕਾਰ ਨੂੰ ਟੈਕਸ ਲਾਤਾ
ਉਹਨਾਂ ਨੂੰ ਸਖਤ ਕਤੇ ਕਿਹਾ ਜਾਂਦਾ ਸੁਭਾਅ ਦਾ? ਅੱਛਾ।
ਵੀ ਜਿਹੜੇ ਕਿਸਾਨ ਦੀ ਜ਼ਮੀਨ ਚੋਂ ਨਹਿਰ ਲੰਘਦੀ ਆ, ਨਹਿਰਾਂ ਕੱਚੀਆਂ ਸੀ, ਵੀ ਇਹ ਜ਼ਮੀਨ ਨਹਿਰ ਜਿਹੜੀ ਆ ਇਹ ਜ਼ਮੀਨ ਦੀ ਸੇਮ ਨੂੰ ਖਰਾਬ ਕਰਦੀ ਆ, ਫਸਲ ਨੂੰ ਖਰਾਬ ਕਰਦੀ ਆ।
ਹਾਂ ਹਾਂ ਹੂੰ ਹੂੰ
ਜਿੱਥੋਂ ਜਿੱਥੋਂ ਨਹਿਰ ਲੰਘਦੀ ਆ, ਨਹਿਰੀ ਮਹਿਕਮਾ ਕਿਸਾਨ ਨੂੰ ਪੈਸੇ ਦਿੰਦੇ ਸੀਗੇ ਜੀ।
ਅੱਛਾ, ਕਿੱਡਾ ਵੱਡਾ ਫੈਸਲਾ।
ਉਦੋਂ ਬਾਅਦ ਜਿਹੜੀ ਆਪਣੇ ਛੱਤੀ ਚਾਲੀ ਦੇ ਕਿੱਲੇ ਆ,
ਹਾਂ, ਛੱਤੀ ਚਾਲੀ, ਜੀ ਜੀ,
ਦੋ ਸੌ ਬੜਾ ਇੱਕ ਸੌ ਅਠਾਨਵੇਂ ਬੜਾ ਦੋ ਸੌ ਦਸ, ਇਹ ਉਹਨਾਂ ਦੀ ਦੇਣ।
ਹਾਂ, ਓਕੇ,
ਸਾਰੀ ਕਿੱਥੇ ਜ਼ਮੀਨ ਆ, ਕਿੱਥੇ ਪਿਆ ਵਾ, ਕਿੱਥੇ ਸੜਕ ਵਾ, ਤੇ ਰਜਿਸਟਰੀਆਂ, ਇੰਤਕਾਲ ਬੜੇ ਵੱਡੇ ਰੂਪ ਦੇ ਵਿੱਚ ਉਹਨਾਂ ਨੇ, ਪੜ੍ਹੇ ਲਿਖੇ ਬਹੁਤ ਸੀਗੇ।
ਹਾਂ,
ਉਹਨਾਂ ਦਾ ਜਨਮ ਇੱਕ ਅਕਤੂਬਰ ਉੱਨੀ ਸੌ ਇੱਕ, ਬ੍ਰਿਟਿਸ਼ ਇੰਡੀਆ।
ਓਕੇ,
ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਨਿਹਾਲ ਸਿੰਘ ਕੈਰੋਂ, ਸਰਦਾਰ ਘਰਾਣੇ ਨਾਲ ਆਪ ਜੀ ਦਾ ਸੰਬੰਧ ਆ ਜੀ। ਆਪ ਜੀ ਦੀ ਪੜ੍ਹਾਈ, ਇੱਕ ਪੜ੍ਹੇ ਲਿਖੇ ਇਨਸਾਨ, ਉਸ ਟਾਈਮ ਆਪਣੇ ਪੜ੍ਹਾਈ ਵੀ ਪੂਰੀ ਕੀਤੀ।
ਹੂੰ
ਸਿਆਸਤ ਦੇ ਵਿੱਚ ਆਪ ਜੀ ਉੱਨੀ ਸੌ ਪੈਂਤੀ ਚਾਲੀ ਇਸ ਤਕਰੀਬਨ ਆਏ ਆ,
ਨਹੀਂ, ਉਹ ਇੱਥੋਂ ਖਾਲਸਾ ਕਾਲਜ ਚੋਂ ਬੀਏ ਕੀਤੀ, ਉਸ ਤੋਂ ਬਾਅਦ ਮਿਸ਼ੀਗਨ ਕਾਲਜ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਾਈ ਕੀਤੀ।
ਅਮਰੀਕਾ ਤੋਂ ਪੜ੍ਹੇ ਆ। ਹਾਂਜੀ ਹਾਂਜੀ। ਤੇ
ਉਹ ਟਾਈਮਾਂ 'ਚ ਬਾਬਾ ਜੀ ਦੇਖੋ, ਪੜ੍ਹਾਈ ਇਸ ਤਰ੍ਹਾਂ ਦੀ ਐਡੇ ਵੱਡੇ ਲੈਵਲ ਦੀ ਕਰਨੀ ਬਹੁਤ ਵੱਡੀ ਗੱਲ ਸੀਗੀ।
ਤੁਰੇ ਤੁਰੇ ਜਾਂਦੇ ਕਹਿੰਦੇ ਪੱਗ ਬੰਨ੍ਹ ਲੈਂਦੇ ਸੀ
ਅੱਛਾ, ਫਿਰ ਹੋਰ ਇਤਿਹਾਸ ਜਿੱਦਾਂ ਲਿਖਿਆ ਹੋਇਆ ਉਹਨਾਂ ਬਾਰੇ, ਉਹ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਾਈ ਦੇ ਨਾਲ ਨਾਲ ਉੱਥੇ ਖੇਤੀ ਸਿੱਖ ਰਹੇ ਸੀਗੇ।
ਜੀ। ਜੀ ਜੀ।
ਬੜੇ ਪੜ੍ਹੇ ਲਿਖੇ ਢੰਗ ਦੇ ਨਾਲ ਉਹਨਾਂ ਨੇ ਖੇਤੀ ਨੂੰ ਉੱਥੋਂ ਸਿੱਖ ਕੇ ਆ ਕੇ ਪੰਜਾਬ ਦੇ ਵਿੱਚ ਆ ਕੇ ਇੰਪਲੀਮੈਂਟ ਕੀਤਾ ਉਸ ਚੀਜ਼ ਨੂੰ।
ਉਹ ਦੱਸਦੇ ਸੀ, ਸਾਡੇ ਇਲਾਕੇ ਦੇ ਬਜ਼ੁਰਗ ਦੱਸਦੇ ਹੁੰਦੇ ਸੀ, ਛੋਟੇ ਹੁੰਦੇ ਅਸੀਂ ਸੁਣਦੇ ਹੁੰਦੇ ਹਾਂ ਵੀ ਬਟਨ ਨੱਪੋਗੇ ਪਾਣੀ ਆਊਗਾ।
ਹੂੰ ਹਾਂ, ਦੇਖੋ,
ਤੇ ਚਰਚਾ ਕੀਤੀ ਜਾਂਦੀ, ਹੁਣ ਆਪਾਂ ਥੋੜ੍ਹੀ ਜਿਹੀ ਅੱਗੇ ਵਧਾਈਏ।
ਹਾਂਜੀ
ਮੇਰਾ ਜਿਹੜਾ ਨਾਨਕਾ ਪਿੰਡ ਆ ਨਾ, ਜਿਹੜਾ ਕੈਰੋਂ ਆ, ਜਿਹੜੇ ਮੇਰੇ ਮਦਰ ਆ, ਮੇਰੇ ਮਦਰ ਦੀਆਂ ਭੂਆ ਵਾ, ਉਹ ਵੀ ਪੜ੍ਹੀਆਂ ਲਿਖੀਆਂ ਸੀਗੀਆਂ।
ਜੀ, ਅੱਛਾ,
ਵੀ ਇੰਨੇ ਟਾਈਮ ਨਾਲ ਉਸ ਪਿੰਡ 'ਚ ਐਜੂਕੇਸ਼ਨ ਲਿਆਂਦੀ। ਤੇ ਜਿੰਨੀਆਂ ਵੀ ਸਰਦਾਰ ਘਰਾਣਿਆਂ ਦੀਆਂ, ਜਿਸ ਤਰ੍ਹਾਂ ਅੱਜ ਤੋਂ ਕਈ ਮਾਤਾਵਾਂ ਗੁਜ਼ਰ ਚੁੱਕੀਆਂ ਵਾ ਸੌ ਸੌ ਸਾਲ ਦੀਆਂ, ਉੱਥੇ ਉਹਨਾਂ ਨੇ ਵੇਖੋ ਇੱਕ ਔਰਤ ਨੂੰ ਕਿੰਨੀ ਤਰਜੀਹ ਦਿੱਤੀ ਵੀ ਕੁੜੀਆਂ ਪੜ੍ਹਨ, ਪੰਜਾਬ ਦੀਆਂ ਕੁੜੀਆਂ ਪੜ੍ਹਨ।
ਓਕੇ, ਹਾਂ, ਹੂੰ ਹੂੰ ਬਿਲਕੁਲ, ਹਾਂ,
ਵੱਡਾ ਹੋਸਟਲ ਬਣਾਇਆ, ਕੰਨਿਆ ਸਕੂਲ ਬਣਾਇਆ। ਕੰਨਿਆ ਸਕੂਲ ਕੈਰੋਂ ਪਿੰਡ ਦੇ ਵਿੱਚ ਬਣਾਇਆ, ਆਪਣੀ ਨਿਗਰਾਨੀ 'ਚ ਬਣਾਇਆ। ਤੇ ਸਕੂਲ ਦੇ ਸਾਹਮਣੇ ਸੀਐਮ ਦਾ ਘਰ ਸੀ।
ਬੱਲੇ, ਅੱਛਾ ਜੀ, ਅੱਛਾ,
ਮੈਂ ਤੁਹਾਨੂੰ ਅੱਜ ਵੀ ਵਿਖਾ ਸਕਦਾ ਜਾ ਕੇ, ਦੋਵੇਂ ਗੇਟ ਇੱਕ ਦੂਜੇ ਦੇ ਸਾਹਮਣੇ ਆ।
ਹਾਂ,
ਵੀ ਲੋਕ ਇਹ ਨਾ ਕਹਿਣ ਵੀ ਅਸੀਂ ਕੁੜੀਆਂ ਪੜ੍ਹਾਉਣੀਆਂ ਨਹੀਂ ਸਕੂਲ ਦੇ ਵਿੱਚ, ਕੁੜੀਆਂ ਨੂੰ ਉੱਥੇ ਮਤਲਬ ਕਿ ਆਜ਼ਾਦੀ ਨਹੀਂ ਗੀ ਜਾਂ ਉੱਥੇ ਉਹਨਾਂ ਨੂੰ ਕੁਛ ਹੈ ਨਾ ਗਲਤ ਮਲਤ, ਲੋਕੀ ਕੁੜੀਆਂ ਅੱਗੇ ਘਰੋਂ ਬਾਹਰ ਨਹੀਂ ਸੀ ਕੱਢਦੇ।
ਹੂੰ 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 ਬਿਲਕੁਲ, ਅੱਛਾ,
ਉਹਨਾਂ ਹੋਸਟਲ ਬਣਾਤਾ। ਵੱਡੇ ਵੱਡੇ ਸਰਦਾਰ ਘਰਾਣੇ, ਹੋਰ ਘਰਾਣਿਆਂ ਦੀਆਂ ਕੁੜੀਆਂ ਉੱਥੇ ਹੋਸਟਲ 'ਚ ਪੜ੍ਹਦੀਆਂ ਸੀਗੀਆਂ। ਹਾਕੀ ਦੀ ਟੀਮ ਕੁੜੀਆਂ ਦੀ ਜਿਹੜੀ ਆ ਉਸੇ ਸਕੂਲ ਤੋਂ ਸ਼ੁਰੂ ਹੋਈ ਜੀ।
ਹੂੰ ਹੂੰ ਅੱਛਾ।
ਮੈਂ
ਕਹਿੰਦੇ ਦੇਸ਼ ਦੀ ਜਦੋਂ ਵੰਡ ਹੋਈ ਹੈ, ਉਸ ਥਾਂ ਤੇ ਆਂਦੇ ਆਂਦੇ ਇਹ ਰਾਜਨੀਤੀ ਦੇ ਵਿੱਚ ਪਕੜ ਬਣਾ ਚੁੱਕੇ ਸੀ,
ਬਹੁਤ ਵੱਡੀ,
ਤੇ ਇਹਨਾਂ ਵਰਗਾ ਸਿਰ ਕੱਢ ਲੀਡਰ ਕੋਈ ਹੈ ਵੀ ਨਹੀਂ ਸੀ,
ਕੋਈ ਵੀ ਨਹੀਂ ਸੀਗਾ। ਮਤਲਬ ਕਿ ਪੰਡਿਤ ਜਵਾਹਰ ਲਾਲ ਨਹਿਰੂ ਵੀ ਇਹਨਾਂ ਨੂੰ ਟੋਕਦੇ ਨਹੀਂ ਸੀ, ਵਿਸ਼ਵਾਸ ਕਰਦੇ ਸੀਗੇ।
ਅੱਛਾ, ਬਿਲਕੁਲ।
ਤੇ ਜਿੱਥੇ ਜਿੱਥੇ ਦੇਸ਼ ਦੀ ਵਿਗੜੀ ਸੁਧਾਰਨ 'ਚ ਉਹਨਾਂ ਨੇ ਰੋਲ ਅਦਾ ਕੀਤਾ, ਹਿੱਸਾ ਪਾਇਆ, ਉਹ ਅੱਜ ਵੀ ਜਿਹੜਾ ਵਾ ਚਰਚਾ ਦਾ ਵਿਸ਼ਾ ਵਾ ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ। ਤੇ ਕੁੜੀਆਂ ਦੇ ਇਹੋ ਵੀ ਸੀਐਮ ਦੀ ਗਾਰਡ ਇੱਥੇ ਰਹੂਗੀ, ਗਾਰਡ ਦੇ ਹੁੰਦਿਆਂ ਕੋਈ ਵੀ ਕੁੱਤਾ ਬਿੱਲਾ ਰਾਹੀ ਜਿਹੜਾ ਵਾ ਉਹ ਕੰਧ ਕੁੰਧ ਤੋਂ ਉੱਤੋਂ ਕੁੜੀਆਂ ਵਾਲੇ ਬੰਨੇ ਨਹੀਂ ਝਾਤੀ ਮਾਰੂਗਾ।
ਹੂੰ ਹੂੰ
ਇੱਥੇ ਕੁੜੀਆਂ ਸਿਕਿਉਰਿਟੀ ਵੀ ਜ਼ਰੂਰੀ ਆ।
ਸੁਰੱਖਿਅਤ ਹੋ ਗਈ।
ਫਿਰ ਮੈਂ ਛੋਟਾ ਹੁੰਦਾ, ਸਾਡੇ ਕੁਝ ਮਾਮਾ ਜੀ ਦੀ ਬੇਟੀ ਪੜ੍ਹਦੀ ਸੀ ਇੱਕ, ਰਿਮੀ ਦੀਦੀ, ਤੇ ਉਹਨਾਂ ਨੂੰ ਅਸੀਂ ਮਿਲਣ ਜਾਂਦੇ ਹੁੰਦੇ ਹਾਂ।
ਜੀ। ਅੱਛਾ,
ਦੋਹਰਾ ਤੀਹਰਾ ਪ੍ਰੋਸੀਜਰ ਹੁੰਦਾ ਸੀ ਅੰਦਰ ਤੱਕ ਜਾਣ ਦਾ, ਬੜਾ ਵੱਡਾ ਜੀ।
ਪ੍ਰੋਟੋਕੋਲ ਲਾਤਾ ਸੀ ਹੈਂ,
ਦੂਜਾ ਬੰਦਾ ਮਾਂ ਪਿਓ ਤੋਂ ਬਗੈਰ ਅੱਜ ਵੀ ਅੰਦਰ ਨਹੀਂ ਮਿਲਣ ਜਾ ਸਕਦਾ। ਤੇ ਜਿੱਥੇ ਅੰਦਰ ਕੁੜੀਆਂ ਦਾ ਹੋਸਟਲ ਸੀਗਾ, ਉਹ ਬੜੇ ਜਗ੍ਹਾ ਅੱਗੇ ਸੀਗੀ, ਉੱਥੋਂ ਤੱਕ ਤੇ ਮੈਨੂੰ ਮੈਂ ਵੀ ਪੰਛੀ ਵੀ ਪਰਿੰਦਾ ਪਰ ਮਾਰਨਾ ਵੀ ਔਖਾ ਸੀ।
ਕੀ ਬਾਤ ਹੈ ਜੀ। ਅੱਛਾ, ਹਾਂ,
ਅੱਜ ਕੱਲ੍ਹ ਹੋਸਟਲਾਂ ਦੀਆਂ ਬੜੀਆਂ ਘਟਨਾਵਾਂ ਨੇ, ਪਰ ਬੜਾ ਸਖਤ।
ਹਾਂ,
ਤੇ ਜਿਹੜੇ ਉੱਥੇ ਵਾਰਡਨ ਸੀ ਜਿਹੜਾ ਉੱਥੇ, ਫਿਰ ਸਕੂਲ ਦੇ ਨਾਂ ਪੈਲੀ ਵੀ ਆ, ਕੋਈ ਸੌ ਕੁ ਕਿੱਲਾ ਜ਼ਮੀਨ ਵੀ ਆ ਕੰਨਿਆ ਸਕੂਲ ਦੇ ਨਾਂ।
ਅੱਛਾ, ਕੀ ਬਾਤ ਹੈ ਜੀ,
ਤੇ ਵੇਖੋ ਕਿੱਡੀ ਵੱਡੀ ਸੋਚ।
ਬਹੁਤ ਵੱਡੀ ਸੋਚ ਹੈ।
ਤੇ ਮੇਰੇ ਮਦਰ ਦੱਸਦੇ ਹੁੰਦੇ, ਮੇਰੇ ਮਦਰ ਦੀ ਉਮਰ ਦੀਆਂ, ਮੇਰੀ ਮਦਰ ਤੋਂ ਵੱਡੇ, ਉਹਨਾਂ ਦੀਆਂ ਭੂਆ ਦੀਆਂ ਉਮਰ ਦੀਆਂ ਤਕਰੀਬਨ ਜਿਹੜੀਆਂ ਕੁੜੀਆਂ ਵਾ ਮਾਸਟਰ ਜਾਂ ਕਿਸੇ ਨਾ ਕਿਸੇ ਸਰਕਾਰੀ ਨੌਕਰੀ ਉਹਨਾਂ ਨੇ ਕੀਤੀ, ਕਿਉਂਕਿ ਕੁੜੀਆਂ ਉਦੋਂ ਪੜ੍ਹੀਆਂ ਲਿਖੀਆਂ ਉਸੇ ਇਲਾਕੇ ਦੀਆਂ ਸੀਗੀਆਂ।
ਹੂੰ ਹਾਂਜੀ,
ਤੇ ਕੈਰੋਂ ਪਿੰਡ ਦੀਆਂ ਸਾਰੀਆਂ ਕੁੜੀਆਂ ਤਕਰੀਬਨ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ।
ਬਹੁਤ ਵੱਡੀ ਦੇਣ ਸੀ।
ਤੇ ਬਹੁਤ ਕੁੜੀਆਂ ਪ੍ਰਿੰਸੀਪਲ ਰਿਟਾਇਰ ਹੋਈਆਂ ਹੋਰ ਸਰਕਾਰੀ ਅਦਾਰਿਆਂ 'ਚੋਂ, ਹੈ ਨਾ, ਉਸ ਟਾਈਮ ਦੀਆਂ।
ਹੂੰ ਹੂੰ
ਤੇ
ਖੇਤੀਬਾੜੀ ਯੂਨੀਵਰਸਿਟੀ ਦੇਖੋ ਤੁਸੀਂ ਉਹਨਾਂ ਦੀ ਬਹੁਤ
ਕਿੱਡਾ ਵੱਡਾ ਪ੍ਰੋਜੈਕਟ, ਕਿੱਡੀ ਵੱਡੀ ਦੇਣ। ਲੁਧਿਆਣੇ, ਲੁਧਿਆਣਾ ਜਿਹੜਾ ਮਾਨਚੈਸਟਰ ਬਣਿਆ ਪੰਜਾਬ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਬਣਿਆ।
ਬਿਲਕੁਲ। ਉਸ ਤੋਂ ਬਾਅਦ ਦੇਖੋ ਚੰਡੀਗੜ੍ਹ ਦੀ ਰੂਪਰੇਖਾ ਤਿਆਰ ਹੋਈ, ਉਹ ਇਹਨਾਂ ਦੀ ਦੇਣ ਆ। ਪਰ ਇੱਕ ਬੜਾ ਇੱਕ ਬੜਾ ਬਦਕਿਸਮਤੀ ਬਾਬਾ ਜੀ, ਦੇਖੋ ਨਾ, ਉਸ ਸਮੇਂ ਕੱਲਾ ਪੰਜਾਬ ਸੀ, ਹਰਿਆਣਾ ਤਾਂ ਹੈ ਹੀ ਨਹੀਂ ਸੀਗਾ ਨਾ, ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ, ਤੇ ਫਿਰ ਬਾਅਦ ਚ ਹਰਿਆਣਾ ਮੰਗ ਕਰਨ ਲੱਗ ਗਿਆ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਉਹ ਵੀ ਵੱਖਰਾ ਹੋ ਗਿਆ, ਜਦ ਕਿ ਕੈਰੋਂ ਸਾਹਿਬ ਇਸ ਹੱਕ ਦੇ ਵਿੱਚ ਕਦੇ ਵੀ ਨਹੀਂ ਸੀਗੇ,
ਬਦਕਿਸਮਤੀ ਉਹ ਸਾਂਝਾ ਪੰਜਾਬ ਤੋੜਨ ਨੂੰ ਤਿਆਰ ਹੀ ਨਹੀਂ ਸੀਗੇ ਜੀ।
ਕਦੇ ਵੀ ਨਹੀਂ ਸੀਗੇ ਤਿਆਰ, ਰੋਕ ਕੇ ਰੱਖਿਆ ਉਹਨਾਂ ਨੇ ਇਸ ਚੀਜ਼ ਨੂੰ।
ਹਾਂ, ਉਹਨਾਂ ਆਖਿਆ ਨਾ ਕਰੋ, ਇਕੱਠੇ ਰਹੀਏ ਤੇ ਇਸੇ ਚੀਜ਼ ਨੂੰ ਚੱਲਣ ਦਿਓ। ਇੱਕ ਪੰਜਾਬ ਸੀ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਸੀਗੀ।
ਹਾਂ,
ਤੇ ਮੈਂ ਕਹਿੰਦਾ ਵੀ ਇੱਕ ਨਾ ਅਰੁਣ ਜੀ, ਤੁਸੀਂ ਵੀ ਬੜੀ ਤੁਹਾਡੀ ਪਕੜ ਤਕੜੀ ਆ ਸਿਆਸਤ ਤੇ ਹਰੇਕ ਮੁੱਦੇ ਤੇ। ਪੰਜਾਬ ਦੇ ਵਿੱਚ ਜਿਹੜਾ ਵੀ ਪੰਜਾਬ ਦੀ ਵਿਗੜੀ ਸੁਧਾਰਨ ਵਾਸਤੇ ਉੱਭਰ ਕੇ ਆਇਆ, ਭਾਵੇਂ ਉਹ ਧਾਰਮਿਕ ਲੀਡਰ ਹੋਵੇ, ਭਾਵੇਂ ਉਹ ਰਾਜਨੀਤਿਕ ਲੀਡਰ ਹੋਵੇ,
ਹਾਂਜੀ ਜੀ, ਹੂੰ
ਉਹਨੂੰ ਉਮਰ ਨਹੀਂ ਨਸੀਬ ਹੋਈ, ਉਹਦੇ ਨਾਲ ਹਾਦਸਾ ਹੀ ਹੋਇਆ।
ਹਾਂ, ਇਹ ਗੱਲ ਆ, ਇਹ ਗੱਲ ਹੋਈ ਆ ਜਿੱਦਾਂ ਇਹਨਾਂ ਨਾਲ ਹੋਇਆ।
ਬੜੇ ਲੀਡਰ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਗੋਲੀ ਦੀ ਭੇਟ ਚੜੇ।
ਉਹ ਬਾਬਾ ਜੀ, ਮਾਸਟਰ ਤਾਰਾ ਸਿੰਘ ਉਹਨਾਂ ਨਾਲ ਵੀ ਅੰਕੜਾ ਸੀ ਇਹਨਾਂ ਦੇ ਨਾਲ ਛੱਤੀ ਦਾ।
ਮਾਸਟਰ ਤਾਰਾ ਸਿੰਘ ਹੁਣੀ, ਦੱਸਾਂ ਗੱਲ ਕੀ ਆ, ਜਦੋਂ ਕਿਸੇ ਲੀਡਰ ਦੇ ਮੱਥੇ, ਕਿਉਂਕਿ
ਉਹਨਾਂ ਲਾਮਬੰਦੀ ਕੀਤੀ ਇਹਨਾਂ ਦੇ ਖਿਲਾਫ, ਰਾਸ਼ਟਰਪਤੀ ਨੂੰ ਮਿਲ ਕੇ ਆਏ। ਉਹ ਕਿੱਥੋਂ ਆਏ ਬਾਬਾ ਜੀ? ਆਪ ਜੀ ਨੂੰ ਪਤਾ ਹੋਣਾ, ਇਹਨਾਂ ਤੇ ਵੱਡੇ ਇਲਜ਼ਾਮ ਇਹ ਲੱਗੇ ਇਹਨਾਂ ਦੇ ਪਰਿਵਾਰ ਤੇ ਕਿ ਨਜਾਇਜ਼ ਜਾਇਦਾਦ ਸੰਪਤੀ ਹੈ ਜਿਹੜੀ ਕਥਿਤ ਤੌਰ ਤੇ ਇਹਨਾਂ ਦਾ ਬੇਟਾ ਉਹ ਬਣਾ ਰਿਹਾ ਹੈਗਾ।
ਹਾਂ ਹਾਂ
ਭ੍ਰਿਸ਼ਟਾਚਾਰ ਦੇ, ਕਥਿਤ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ, ਅਦਾਲਤਾਂ ਦੇ ਵਿੱਚ ਵੀ ਪਟੀਸ਼ਨਾਂ ਦਾਖਲ ਹੋਈਆਂ, ਲੋਕ ਸਭਾ ਦੇ ਵਿੱਚ ਕਿੰਨੀ ਲੰਬਾ ਸਮਾਂ ਡਿਬੇਟ ਚੱਲਦੀ ਰਹੀ, ਮੁੱਦਾ ਉੱਠਿਆ, ਵਿਧਾਨ ਸਭਾ ਦੇ ਵਿੱਚ ਡਿਬੇਟਾਂ ਚੱਲਦੀਆਂ ਰਹੀਆਂ।
ਮੁੱਦਾ ਇਹ ਸੀ, ਜਿਹੜਾ ਵੀ ਪ੍ਰੋਜੈਕਟ ਪ੍ਰਤਾਪ ਸਿੰਘ ਕੈਰੋਂ ਲਿਆਉਂਦੇ ਸੀਗੇ,
ਉਹ ਤਕਲੀਫ ਹੁੰਦੀ ਸੀਗੀ ਜੀ ਬਾਕੀਆਂ ਨੂੰ।
ਵਿਰੋਧੀ ਚਾਹੁੰਦੇ ਸੀ ਉਹ ਪਬਲਿਸ਼ ਹੋਵੇ ਹੀ ਨਾ।
ਹਾਂ,
ਹੁਣ ਜਿਹੜਾ ਵੀ ਪ੍ਰੋਜੈਕਟ ਚੱਲਣਾ ਵਾ, ਉਹਦੇ ਬਿੱਲ ਪਾਸ ਹੋਣੇ ਆ, ਉੱਤੇ ਪੈਸਾ ਲੱਗਣਾ, ਉੱਤੇ ਇੰਜੀਨੀਅਰ ਆਉਣੇ ਆ। ਪਰ ਇਹ ਗੱਲ ਵੇਖੋ, ਕਿੰਨੇ ਕਰਪਸ਼ਨ ਦੇ ਇਲਜ਼ਾਮ ਲੱਗੇ, ਕਿੰਨੇ ਕਮਿਸ਼ਨ ਬੈਠੇ, ਸਾਰਿਆਂ ਦੇ ਵਿੱਚੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਬਾਇੱਜ਼ਤ ਸਹੀ ਨਿਕਲੇ।
ਨਹੀਂ ਚਲੋ ਉਹਦਾ ਕਨਕਲੂਜਨ ਨਹੀਂ ਨਿਕਲਿਆ, ਪਰ ਬਾਬਾ ਜੀ ਇੱਕ ਚੀਜ਼ ਤਾਂ ਹੈਗੀ ਆ ਨਾ, ਉਹ ਸਵਾਲ ਇਹੀ ਚੱਕਦੇ ਸੀਗੇ, ਉਹਨਾਂ ਤੇ ਬੁੱਕ ਵੀ ਲਿਖੀ ਗਈ ਆ ਵੀ ਜਦ ਪਤਾ ਹੈ ਵੀ ਤੁਹਾਡੀ ਫੈਮਿਲੀ ਦੇ ਮੈਂਬਰਸ ਕੋਲਡ ਸਟੋਰ, ਸਿਨੇਮਾ, ਕਿੰਨੇ ਤਰ੍ਹਾਂ ਦੀ ਜਾਇਦਾਦਾਂ ਬਣਾ ਰਹੇ ਨੇ, ਉਹ ਕਿੱਥੋਂ ਬਣਾ ਰਹੇ ਨੇ?
ਮੁੱਢ
ਤੁਹਾਡੇ ਤੁਹਾਡੇ ਸ਼ਾਸਨ ਕਾਲ ਦੇ ਦੌਰਾਨ ਹੀ ਕਿਉਂ ਬਣਾਇਆ ਇਹ ਚੀਜ਼? ਤੁਹਾਡੀ ਨਿਗਾਹ 'ਚ ਕਿਉਂ ਨਹੀਂ ਇਹ ਚੀਜ਼ ਆ ਰਹੀ ਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ ਉਹਨਾਂ ਤੇ?
ਅਰੁਣ ਜੀ, ਮੈਨੂੰ ਇੱਕ ਗੱਲ ਦੱਸੋ, ਅੱਜ ਦੇ ਜ਼ਮਾਨੇ 'ਚ ਕੋਈ ਅਮਰੀਕਾ ਪੜ੍ਹਨ ਜਾ ਸਕਦਾ ਸੌਖਾ?
ਇਦਾਂ ਤੇ ਨਹੀਂ ਜਾ ਸਕਦਾ, ਨਹੀਂ ਸੀਗਾ।
ਉਦੋਂ ਤਾਂ ਉਹ ਸਿਆਸਤਦਾਨ ਨਹੀਂ ਸੀ ਨਾ, ਜਿਨ੍ਹਾਂ ਦਾ ਪਿਓ ਆਪਣੇ ਉੱਨੀ ਸੌ ਇੱਕ ਦੇ ਵਿੱਚ ਪੈਦਾ ਹੋਏ ਬੱਚੇ ਨੂੰ ਚੰਗੀ ਐਜੂਕੇਸ਼ਨ ਦੇ ਰਿਹਾ, ਅਮਰੀਕਾ ਪੜ੍ਹਾ ਰਿਹਾ, ਉਹ ਇੱਕ ਚੰਗੇ ਜ਼ਮੀਨ ਜਾਇਦਾਦ, ਇੱਕ ਸਰਦਾਰ ਘਰਾਣੇ ਨਾਲ ਉਹ ਜੱਦੀ ਪੁਸ਼ਤੀ ਰਈਸ ਅਮੀਰ ਆਦਮੀ ਸੀਗੇ।
ਹੂੰ ਹੂੰ
ਜਿੱਦਾਂ ਜਿੱਦਾਂ ਸਮੇਂ ਨੇ ਤਰੱਕੀ ਕੀਤੀ, ਪੰਜਾਬ ਨੇ ਤਰੱਕੀ ਕੀਤੀ, ਉਹਨਾਂ ਨੇ ਵੀ ਤਰੱਕੀ ਕੀਤੀ।
ਆ ਤਾਈਓ ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਨੇ ਆਪਣੀ ਤੱਕ ਜ਼ਮੀਨ ਨੂੰ ਗਹਿਣੇ ਧਰਤਾ ਸੀਗਾ।
ਇਹ ਤੇ ਕੋਈ ਬੋਲਦਾ ਨਹੀਂ। ਕਾਰਨ ਉਹਨਾਂ ਦੀ ਮੌਤ ਵੇਖ ਲਓ, ਜਦੋਂ ਕੁਝ ਵੀ ਹੱਥ ਨਹੀਂ ਆਇਆ, ਖੀਰੀ ਗੋਲੀ ਨਸੀਬ ਹੋਈ।
ਹੂੰ ਹੂੰ ਇਹ ਵਾਕਿਆ ਕੀ ਸੀਗਾ ਜੀ?
ਇਹ ਵਾਕਿਆ ਉਹਨਾਂ ਦਾ ਪੋਸਟਮਾਰਟਮ ਵੀ ਨਹੀਂ ਹੋਇਆ, ਪਤਾ ਤੁਹਾਨੂੰ ਇਹ ਗੱਲ ਦਾ?
ਨਹੀਂ, ਇਹ ਨਹੀਂ ਮੈਨੂੰ ਨਹੀਂ ਪਤਾ।
ਕੋਈ ਖੁਲਾਸਾ ਨਾ ਹੋਵੇ, ਬਸ ਦੁਸ਼ਮਣਾਂ ਨੂੰ ਜਿੰਨਾ ਕੁ ਰੜਕਦਾ ਸੀਗਾ ਉਹ, ਜਿੰਨੀ ਕੁ ਪੰਜਾਬ ਦੀ ਤਰੱਕੀ ਰੜਕਦੀ ਸੀਗੀ, ਪੰਜਾਬ ਪ੍ਰਤਾਪ ਸਿੰਘ ਕੈਰੋਂ ਦੀ ਮੌਤ ਨਾਲ ਉਹਨਾਂ ਸਾਰਾ ਕੁਝ ਹੀ ਡੱਕਤਾ। ਨਾ ਮੁੜ ਕੇ ਕੋਈ ਕਮਿਸ਼ਨ, ਨਾ ਕੋਈ ਮੁੜ ਕੇ ਪੋਸਟਮਾਰਟਮ।
ਉੱਨੀ ਹੂੰ ਹੂੰ
ਅੱਜ ਵੀ Punjab ਦੇ ਬਜ਼ੁਰਗ, ਕਿਤੇ ਪਟਵਾਰੀ ਨੂੰ ਕਿਸੇ ਨੂੰ ਪੁੱਛ ਕੇ ਦੇਖਿਓ, ਕਿਸੇ ਬਜ਼ੁਰਗ ਪਟਵਾਰੀ ਨਾਲ ਗੱਲ ਕਰਿਓ, ਪ੍ਰਤਾਪ ਸਿੰਘ ਕੈਰੋਂ ਕੀ ਸੀ।
ਮੰਨਦੇ ਨੇ ਜੀ, ਮੈਨੂੰ ਪਤਾ ਗਰਾਊਂਡ ਲੈਵਲ ਤੇ ਜਿਹੜਾ ਉਹਨਾਂ ਨੇ ਕੰਮ ਕੀਤਾ, ਅੱਜ ਵੀ ਉਹਨਾਂ ਦੀ ਤਾਰੀਫ ਹੁੰਦੀ ਆ, ਮਕਬੂਲ ਆ।
punjab ਦੀ ਤਰੱਕੀ ਬਰਦਾਸ਼ਤ ਨਹੀਂ ਹੋਈ ਜੀ।
ਹੂੰ
ਗੱਲ ਆ ਸੀ, ਇੰਨੀ ਡਿਵੈਲਪਮੈਂਟ, ਯੂਨੀਵਰਸਿਟੀਜ਼ ਤੇ ਇੰਡਸਟਰੀਜ਼ ਤੇ ਐਗਰੀਕਲਚਰ ਯੂਨੀਵਰਸਿਟੀ, ਐਜੂਕੇਸ਼ਨ, ਐਗਰੀਕਲਚਰ ਕਿੱਥੋਂ ਤੱਕ।
ਹੂੰ
ਤੇ ਉਹਦਾ ਮੈਂ ਦੱਸਦੇ, ਮੇਰੇ ਨਾ ਪੜਦਾਦਾ ਜੀ ਨਾਲ ਬੜਾ ਪਿਆਰ ਸੀ ਉਹਨਾਂ ਦਾ, ਉਹ ਬੰਦੇ ਦੇ ਗੁਣ ਦੀ ਬਹੁਤ ਕਦਰ ਕਰਦੇ ਸੀ।
ਅੱਛਾ ਜੀ।
ਮੇਰੇ ਪੜਦਾਦਾ ਜੀ ਐਥਲੀਟ ਸੀਗੇ ਤੇ ਉਹ ਦੱਸ ਦਿੰਦੇ ਸੀ ਵੀ ਜਦੋਂ ਮੈਂ ਉਹਨਾਂ ਨੂੰ ਮਿਲਦਾ ਹੁੰਦਾ ਨਾ, ਉਹ ਆਪਦੀ ਕੁਰਸੀ ਛੱਡ ਦਿੰਦੇ ਸੀ।
ਓਕੇ। ਹੂੰ ਕਿੱਡੀ ਵੱਡੀ ਗੱਲ ਆ ਜੀ।
ਤੇ ਅੱਗੋਂ ਦੇਖੋ, ਉਹਨਾਂ ਦੀ ਰਿਸ਼ਤੇਦਾਰੀ ਸਰਦਾਰ ਹਰਚਰਨ ਸਿੰਘ ਬਰਾੜ
ਹਾਂਜੀ, ਬਿਲਕੁਲ।
ਸੀਐਮ ਰਹੇ, ਔਖੇ ਵੇਲੇ punjab ਦੀ ਵਾਗਡੋਰ ਸੰਭਾਲੀ।
ਹਾਂਜੀ, ਬਿਲਕੁਲ।
ਫਿਰ ਉਹਨਾਂ ਦੀ ਅਗਲੀ ਰਿਸ਼ਤੇਦਾਰੀ ਉਹਨਾਂ ਦੇ ਪੋਤਰੇ ਸਰਦਾਰ ਰਦੇਸ਼ ਪ੍ਰਤਾਪ ਸਿੰਘ ਕੈਰੋਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਦੇ ਸੀਐਮ, ਉਹਨਾਂ ਦੇ ਜਵਾਈ।
ਹੂੰ ਹੂੰ ਉਹਨਾਂ ਦੇ ਜਵਾਈ। ਹੂੰ
ਤੇ ਮੈਂ ਤਾਂ ਅੱਜ ਵੀ ਇਹੀ ਅਰਦਾਸ ਕਰਦਾ ਵਾਂ, ਵਾਹਿਗੁਰੂ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ ਪੜ੍ਹੇ ਲਿਖੇ ਦਿਆਨਤਦਾਰ ਦਰਵੇਸ਼ ਲੀਡਰ ਜਿਹੜੇ ਆ, ਉਹ ਇਸ punjab ਨੂੰ ਇੱਥੇ ਬਖਸ਼ ਨਾ ਕਰ।
ਹੂੰ
ਰਾਜਨੀਤੀ ਦਾ ਇੱਥੇ ਤੇ ਰਾਜਨੀਤੀ ਵੇਖਿਆ ਅਰੁਣ ਜੀ ਕਿਤਨਾ ਇੱਕ ਦੂਜੇ ਨੂੰ ਮੁਖਾਤਬ ਆ, ਕੋਈ ਗਾਲ ਨਹੀਂ ਰਹਿ ਗਈ ਜਿਹੜੀ ਇੱਕ ਦੂਜੇ ਨੂੰ ਕੱਢਦੇ ਨਹੀਂ। ਜਿਹੜਾ ਇੱਕ punjab ਦਾ ਭਵਨ ਆ, ਜਿੱਥੇ ਲੋਕ ਸਭਾ, ਰਾਜ ਸਭਾ, ਹਜੇ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਕੋਈ ਡਿਸਪਲਿਨ ਉਤਲੇ ਪੱਖ ਤੇ ਤੇ ਹੈਗਾ, ਪਰ ਜਦੋਂ ਮੈਂ ਕਈ ਨਾ ਭਾਸ਼ਾ ਵੇਹਨਾ ਨਾ,
ਹੂੰ ਹੂੰ ਹਾਂ
ਲੀਡਰ ਦਾ ਕੰਮ ਆ ਰਾਜਨੀਤੀ ਤੇ ਗੱਲ ਕਰਨੀ,
ਹਾਂ, ਪਰਸਨਲੀ ਚੱਲ ਪਿਆ ਹੁਣ ਕੰਮ, ਕਾਲਰ ਖਿੱਚਣ ਤੱਕ ਪਹੁੰਚ ਗਏ।
ਇਹ ਨਹੀਂ। ਤੁਸੀਂ ਗੱਲ ਕਰੋ, ਤੁਸੀਂ ਗਰਾਊਂਡ ਤੇ ਉਹ ਗੱਲ ਕਰੋ ਵੀ ਆਹ ਹੋ ਰਿਹਾ ਤੇ ਆਹ ਨਹੀਂ ਹੋ ਰਿਹਾ।
ਬਿਲਕੁਲ।
ਭਾਸ਼ਾ ਬੜੀ ਸਹੀ ਹੋਣੀ ਚਾਹੀਦੀ ਆ।
ਹੂੰ
ਰਾਜਨੀਤੀ ਦੇ ਵਿੱਚ ਇੱਕ ਬੰਦੇ, ਕੋਈ ਵੀ ਲੀਡਰ ਆ ਜਿਹੜਾ, ਉਹਦੇ ਵਿੱਚ ਹੀਣ ਭਾਵਨਾ ਨਹੀਂ ਹੋਣੀ ਚਾਹੀਦੀ, ਬਹੁਤ ਜ਼ਿਆਦਾ ਉਹਦਾ ਦਿਲ ਵੱਡਾ ਹੋਣਾ ਚਾਹੀਦਾ, ਫੇਰ ਹੀ ਬੰਦਾ ਰਾਜ ਭਾਗ ਨੂੰ ਸਮਝੂ।
ਹੂੰ ਹੂੰ
ਪ੍ਰਤਾਪ ਸਿੰਘ ਕੈਰੋਂ ਵੱਡੇ ਤੋਂ ਵੱਡੇ ਬੰਦੇ ਨੂੰ ਵੀ ਉਦਾਂ ਹੀ ਮਿਲਦਾ ਸੀ ਤੇ ਛੋਟੇ ਤੋਂ ਛੋਟੇ ਨੂੰ ਵੀ।
ਹੂੰ
ਵੱਡਾ ਨਿੱਕਾ ਉਹਦੀ ਨਿਗਾਹ 'ਚ ਹੈ ਹੀ ਨਹੀਂ ਸੀ, ਸਤਿਕਾਰ ਕਰਦਾ ਸੀ ਬੰਦਾ। ਇਹ ਸੀ ਜਿੰਨੀ ਕੁ ਮੈਂ
ਇੱਕ ਹੋਰ ਬਾਬਾ ਜੀ, ਇਹ ਸਵਾਲ ਪੁੱਛਣਾ ਵੀ ਬਣਦਾ। ਆਪਾਂ ਉਹਨਾਂ ਦੀ ਮੌਤ ਦੀ ਗੱਲ ਕੀਤੀ, ਉਸ ਮੌਤ ਦੇ ਪਿੱਛੇ ਜਿਨ੍ਹਾਂ ਦਾ ਨਾਮ ਆਇਆ ਸੀਗਾ, ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹ ਚਾਰ ਜਣੇ ਸੀਗੇ, ਹਰਿਆਣਾ ਬੇਸਡ ਦੱਸੇ ਜਾ ਰਹੇ ਨੇ, ਤੇ ਉਹਨਾਂ ਚਾਰਾਂ ਚੋਂ ਤਿੰਨ ਤਾਂ ਗ੍ਰਿਫਤਾਰ ਛੇਤੀ ਹੋ ਗਏ ਸੀਗੇ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਮਾਣਯੋਗ ਅਦਾਲਤ ਨੇ ਸੁਣਾਤੀ ਸੀ ਤੇ ਉਹ ਕੰਮ ਪੂਰਾ ਹੋ ਵੀ ਗਿਆ ਸੀ।
ਜੀ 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 ਜੀ
ਪਰ ਜਿਹੜਾ ਅਸਲੀ ਦੋਸ਼ੀ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਸੀ, ਮੈਂ ਜੇ ਨਾਂ ਨਾ ਭੁੱਲਾਂ ਤਾਂ ਮੇਰੇ ਖਿਆਲ 'ਚ ਦਿਆਲ ਸਿੰਘ ਸੀ ਉਹਨਾਂ ਦਾ ਨਾਮ।
ਉਹ ਦੋ ਦਹਾਕਿਆਂ ਬਾਅਦ ਉਹਦੇ ਤੇ ਕੇਸ ਚੱਲਦਾ, ਦੋ ਦਹਾਕਿਆਂ ਬਾਅਦ ਉਹਦੇ ਕੇਸ 'ਚ ਫੈਸਲਾ ਆਉਂਦਾ, ਸੇਮ ਸਜ਼ਾ ਸੁਣਾਈ ਜਾਂਦੀ ਹੈ। ਫਿਰ ਉਹ ਜਿਹੜਾ ਪ੍ਰੋਸੀਜਰ ਚੱਲਦਾ ਨਾ, ਐਪਲੀਕੇਸ਼ਨਾਂ ਚੱਲਦੀਆਂ ਨੇ, ਰਿਟ ਪਟੀਸ਼ਨਾਂ ਚੱਲਦੀਆਂ ਨੇ, ਦਇਆ ਯਾਚਿਕਾ ਦਿੱਤੀ ਜਾਂਦੀ ਹੈ, ਰਾਸ਼ਟਰਪਤੀ ਤੱਕ ਚੱਲੇ, ਉਹ ਨਾ ਕਬੂਲ ਕਰ ਦਿੱਤੀ ਗਈ ਰਾਸ਼ਟਰਪਤੀ ਸਾਹਿਬ ਵੱਲੋਂ। ਪਰ ਕਲਕੱਤਾ ਜੇਲ੍ਹ ਤੋਂ ਇੱਕ ਚਿੱਠੀ ਨਿਕਲਦੀ ਹੈ ਇੱਕ ਕੈਦੀ ਵੱਲੋਂ, ਉਹ ਰਾਸ਼ਟਰਪਤੀ ਭਵਨ ਤੱਕ ਜਾਂਦੀ ਹੈ ਉਹ ਚਿੱਠੀ, ਤੇ ਉਹ ਚਿੱਠੀ ਦੇ ਵਿੱਚ ਦਇਆ ਯਾਚਿਕਾ ਕੀਤੀ ਜਾਂਦੀ ਹੈ।
ਜੀ ਬਿਲਕੁਲ ਸਹੀ ਜਾ ਰਹੇ ਹੋ।
ਦੇਖੋ, ਸੁਪਰੀਮ ਕੋਰਟ ਦੇ ਵਿੱਚ ਜਿਹੜੀਆਂ ਦਇਆ ਯਾਚਿਕਾ ਪਾਈਆਂ ਗਈਆਂ, ਰਾਸ਼ਟਰਪਤੀ ਸਾਹਿਬ ਨੂੰ ਪਾਈਆਂ ਗਈਆਂ, ਸਾਰੀਆਂ ਰੱਦ ਹੋ ਗਈਆਂ, ਕਿਉਂਕਿ ਪਹਿਲਾਂ ਤਿੰਨ ਜਣਿਆਂ ਨੂੰ ਸਜ਼ਾ ਹੋ ਚੁੱਕੀ ਸੀਗੀ, ਉਹ ਫਾਂਸੀ ਮਿਲ ਚੁੱਕੀ ਸੀਗੀ। ਪਰ ਇਹਨਾਂ ਦੀ ਵਾਰ ਨੂੰ ਨਾ ਉਹ ਚਿੱਠੀ ਨੇ ਪਤਾ ਨਹੀਂ ਐਸਾ ਕੀ ਅਸਰ ਕੀਤਾ। ਹਾਲਾਂਕਿ ਮਾਣਯੋਗ ਅਦਾਲਤਾਂ ਨੇ ਉਹਨਾਂ ਦੇ ਫੈਸਲੇ ਨੇ ਉਹ ਸਬੂਤਾਂ ਦੇ ਐਵੀਡੈਂਸਾਂ ਦੇ ਆਧਾਰ ਤੇ ਹੁੰਦੇ ਨੇ ਲਾਜ਼ਮੀ ਤੌਰ ਤੇ, ਉਹਦੇ 'ਚ ਕੋਈ ਕੋਤਾਹੀ ਨਹੀਂ ਹੁੰਦੀ।
ਜੀ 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 ਜੀ
ਪਰ ਉੱਥੇ ਆ ਕੇ ਉਹ ਦਇਆ ਯਾਚਿਕਾ ਪ੍ਰਵਾਨ ਕਰ ਲਈ ਗਈ, ਛੱਡ ਵੀ ਦਿੱਤਾ ਗਿਆ ਦਿਆਲ ਸਿੰਘ ਨੂੰ, ਜਿਹੜਾ ਮੇਨ ਦੋਸ਼ੀ ਸੀਗਾ ਮਾਮਲੇ ਦਾ।
ਬੰਦੇ ਸਾਰੇ ਫਾਹੇ ਲਾ ਦਿੱਤੇ ਗਏ, ਉਹਨੂੰ ਫਾਹੇ ਲੱਗੇ ਨੂੰ ਛਡਾ ਦਿੱਤਾ ਗਿਆ।
ਹਾਂ, ਛੁਡਾਤਾ।
ਤੇ ਕਿਧਰ ਨੂੰ ਕਿਧਰ ਦਹਾਕਿਆਂ ਬਾਅਦ ਗੇਮ ਖੇਡ ਕੇ
ਇਹ ਬੜਾ ਜ਼ਬਰਦਸਤ ਮੋੜ ਸੀਗਾ ਇਸ ਮਾਮਲੇ ਦੇ ਵਿੱਚ।
ਤੁਸੀਂ ਨਾ ਇਹ ਹੁਣ ਵਿਸ਼ਾ ਬੜਾ ਲੰਮਾ ਹੋ ਜਾਣਾ।
ਹਾਂ
ਪ੍ਰਤਾਪ ਸਿੰਘ ਕੈਰੋਂ ਦਾ ਮਰਡਰ, ਉਹਦੇ ਕਈ ਕਿੱਸੇ ਬਣਾ ਦਿੱਤੇ ਗਏ।
ਹੂੰ ਅੱਛਾ, ਸਭ ਤੋਂ ਵੱਡਾ ਰਹੱਸ ਤਾਂ ਇਹ ਹੈ ਵੀ ਇਹਨੂੰ ਵਿਅਕਤੀਗਤ ਤਰੀਕੇ ਦੇ ਨਾਲ ਰੰਜਿਸ਼ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ।
ਜਾਤੀ ਜਾਤੀ ਰੰਜਿਸ਼।
ਹੁਣ ਮਾਮਲੇ ਜੇ ਆਪਾਂ ਦੇਖੀਏ ਜਾਈਏ, ਡੀਪਲੀ ਜੇ ਜਾਈਏ, ਇਹਦੀ ਸਟੱਡੀ ਕਰੀਏ, ਤਾਂ ਇਹ ਤੇ ਕਿਤਾਬਾਂ ਵੀ ਛਪੀਆਂ ਨੇ ਜੀ। ਦੇਖੋ ਤੁਸੀਂ ਕਿੱਥੋਂ ਦੀ ਮਾਮਲਾ ਸ਼ੁਰੂ ਹੁੰਦਾ, ਐਡੇ ਬੜੇ ਬੜੇ ਪ੍ਰੋਜੈਕਟ ਇੱਕ ਸੀਐਮ ਲੈ ਕੇ ਆਂਦਾ, ਸੁਭਾਅ ਦਾ ਬੜਾ ਸਖਤ ਹੈ, ਪਾਕਿਸਤਾਨ ਤੋਂ ਆਏ ਸਾਡੇ ਪੰਜਾਬੀਆਂ ਨੂੰ ਇੱਥੇ ਮੁਰੱਬੇਬੰਦੀ ਕਰਕੇ ਉਹੀ ਜਿਹੜੀ ਜ਼ਮੀਨ ਉੱਥੇ ਛੱਡੀ ਸੀ ਉਹ ਇੱਥੇ ਅਲਾਟ ਕਰਕੇ ਦਿੰਦਾ।
ਉਹਨੇ ਦਵਾਨੀ ਚਵਾਨੀ ਰੁਪਈਏ ਜ਼ਮੀਨ ਦਾ ਬਣਾ ਕੇ ਨਾ ਰੇਟ ਵੀ ਤੁਸੀਂ ਏਦਾਂ ਪੈਲੀ ਜਿਹੜੀ ਲੈਣੀ ਤੁਹਾਡੀ ਮਰਜ਼ੀ ਲੈ ਲਓ ਜਿਹੜੀ ਲੈਣੀ।
ਹਾਂ ਦੇਖੋ, ਬਿਲਕੁਲ। ਸੋ ਇਸੇ ਕਰਕੇ ਇਸ ਤਰ੍ਹਾਂ ਦੇ ਜਿਹੜੇ ਸ਼ਖਸੀਅਤਾਂ ਨੇ, ਇਹਨਾਂ ਦੀ ਗੱਲ ਕਰਨੀ ਬਣਦੀ ਵੀ ਹੈਗੀ ਆ, ਕਿਉਂਕਿ ਅੱਜ ਦੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਪ੍ਰਤਾਪ ਸਿੰਘ ਕੈਰੋਂ ਦੇ ਨਾਂ ਨੂੰ ਵੀ ਨਹੀਂ ਜਾਣਦੀ, ਪਰੰਤੂ ਉਹਨਾਂ ਦੀ ਛੱਡੀ ਹੋਈ ਛਾਪ ਅੱਜ ਵੀ ਕਈ ਮਹਿਕਮਿਆਂ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਨੇ ਜਿਹੜੇ ਅਸੀਂ ਲਾਭਪਾਤਰੀ ਬਣ ਕੇ ਲੈ ਰਹੇ ਹਾਂ, ਉਹ ਬਦੌਲਤ ਪ੍ਰਤਾਪ ਸਿੰਘ ਕੈਰੋਂ ਦੀ ਸੀ।
ਜੀ।
ਅਗਲੀ ਵਾਰ ਫੇਰ ਇੱਕ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਮੈਨੂੰ ਤੇ ਬਾਬਾ ਜੱਸਾ ਸਿੰਘ ਜੀ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।